ਇੱਥੋਂ ਦੇ ਇਲਾਕੇ ਦਾ ਇਹ ਪਹਿਲਾ ਸ਼ੋਰੂਮ ਆ।
ਪ੍ਰਾਈਜ਼ ਸ਼ਹਿਰ ਨਾਲੋਂ, ਸ਼ਹਿਰ ਦੀ ਮੰਨ ਲਓ ਵੈਰਾਈਟੀ ਵੀ ਸ਼ਹਿਰ ਨਾਲੋਂ ਵਧੀਆ ਹੋਏਗੀ ਤੇ ਮੇਰਾ ਪ੍ਰਾਈਜ਼ ਮਾਰਜਨ ਜਿਹੜਾ ਪੈਂਟ ਸ਼ਰਟ ਮਗਰੋਂ ਦੋ ਸੌ ਰੁਪਇਆ ਘੱਟ ਸਹੀ ਹੈ।
ਬਿਲਕੁਲ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਲਾਧੂਕੀ ਮੰਡੀ, ਜਿੱਥੇ ਮੇਰੇ ਵੀਰਾਂ ਵੱਲੋਂ ਇੱਕ ਜਿਹੜਾ ਸ਼ੋਰੂਮ ਖੋਲਿਆ ਗਿਆ, ਪੀ ਬੀ ਬਾਈ ਫੈਸ਼ਨ ਵਿਲਾ। ਸੋ ਇੱਥੇ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਬਾਈ ਜੀ, ਤੁਹਾਨੂੰ ਬਹੁਤ-ਬਹੁਤ ਵਧਾਈਆਂ ਕਿ ਤੁਸੀਂ ਇੱਕ ਨਵਾਂ ਸ਼ੋਰੂਮ ਖੋਲਿਆ। ਸੋ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਇਹ ਜਲਾਲਾਬਾਦ ਤੋਂ ਲੈ ਕੇ ਫਾਜ਼ਿਲਕਾ ਰੋਡ ਦੇ ਉੱਤੇ ਸਥਿਤ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਇੱਥੋਂ ਇੱਥੋਂ ਦੇ ਇਲਾਕੇ ਦਾ ਇਹ ਪਹਿਲਾ ਸ਼ੋਰੂਮ ਆ ਜਿਹੜਾ ਇਸ ਇਲਾਕੇ ਨੂੰ ਅਗਾਂਹ ਵਧੂ ਸੋਚ ਦਾ ਮਾਲਕ ਵੀ ਬਣਾਊਗਾ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਕਿ ਬਹੁਤ ਸਾਰਾ ਯੂਥ ਆ ਜਿਹੜਾ ਸਾਡਾ, ਉਹ ਫੋਰਨ ਵੱਲ ਨੂੰ ਦੌੜ ਲਾ ਰਿਹਾ, ਪਰ ਇੱਥੇ ਪੰਜਾਬ 'ਚ ਰਹਿ ਕੇ ਵੀ ਇਹੋ ਜਿਹੇ ਕਿੱਤੇ ਕੀਤੇ ਜਾ ਸਕਦੇ ਆ ਜਿਨ੍ਹਾਂ ਦੇ ਨਾਲ ਸਾਡੀ ਡਿਵੈਲਪਮੈਂਟ ਹੋ ਸਕਦੀ ਆ। ਆਪਾਂ ਗੱਲ ਕਰਦੇ ਹਾਂ ਬਾਈ ਜੀ ਹੋਰਾਂ ਨਾਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਦੂਹਰੀ ਵਾਰ ਫੇਰ ਤੋਂ ਵਧਾਈਆਂ। ਤੇ ਕੀ ਕੀ ਤੁਸੀਂ ਜਿਹੜਾ ਇਹ ਸ਼ੋਰੂਮ ਦੇ ਵਿੱਚ ਪਬਲਿਕ ਨੂੰ ਪ੍ਰੋਵਾਈਡ ਕਰਵਾਓਗੇ?
ਇਹਦੇ ਵਿੱਚ ਬੇਬੀ ਬੁਆਏ ਤੋਂ ਲੈ ਕੇ ਚੌਦਾਂ ਨੰਬਰ ਜ਼ੀਰੋ ਸਾਈਜ਼ ਤੋਂ ਲੈ ਕੇ ਆ ਬੁਆਏ ਦਾ ਆਲ ਵੈਰਾਈਟੀ, ਜੈਂਟਸ ਪੈਂਟ, ਜੀਨ ਪੈਂਟ ਹੋ ਗਈ, ਫਾਰਮਲ ਪੈਂਟ, ਸ਼ਰਟ, ਆਲ ਵੈਰਾਈਟੀ ਪ੍ਰੋਵਾਈਡ ਕਰਾਵਾਂਗੇ।
ਜੀ ਜੀ ਜੀ
ਤੇ ਉਸ ਤੋਂ ਇਲਾਵਾ ਪਰਸ, ਵਾਲਟ ਹੋ ਗਿਆ ਜਾਂ ਪਰਫਿਊਮ, ਅੰਡਰਵੇਅਰ, ਆਲ ਵੈਰਾਈਟੀ ਜੋ ਮੰਨ ਲਓ ਨਿੱਕਾ ਨਿੱਕਾ ਸਮਾਨ ਹੁੰਦਾ ਨਾ, ਉਹ ਵੀ ਨਾਲ ਪ੍ਰੋਵਾਈਡ ਕਰਾਵਾਂ।
ਜੀ ਜੀ। ਅੱਛਾ ਦਰਸ਼ਕੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦੀ ਹਾਂ ਕਿ ਇੱਥੇ ਨਾਰਮਲ ਮੀਡੀਅਮ ਪਰਿਵਾਰ ਵੀ ਆ ਸਕਦੇ ਆ ਤੇ ਜਿਹੜੇ ਰਿਚ ਫੈਮਲੀਆਂ ਨੂੰ ਬਿਲੋਂਗ ਕਰਦੇ ਆ ਕਰਦੇ ਆ ਉਹ ਵੀ ਆ ਸਕਦੇ ਨੇ, ਕਿਉਂਕਿ ਇੱਥੇ ਨਾਰਮਲ ਵੈਰਾਈਟੀ ਵੀ ਤੁਹਾਨੂੰ ਮਿਲੇਗੀ ਤੇ ਜਿਹੜਾ ਬ੍ਰਾਂਡ ਆ ਉਹ ਵੀ ਤੁਹਾਨੂੰ ਮਿਲੇਗਾ। ਅੱਛਾ ਬਾਈ ਜੀ, ਕਈ ਵਾਰੀ ਕਸਟਮਰਾਂ ਦੀ ਡਿਮਾਂਡ ਆ ਜਿਹੜੀ ਉਹ ਵੱਖਰੀ ਜਿਹੀ ਹੁੰਦੀ ਆ। ਕਸਟਮਰ ਕਹਿੰਦੇ ਨੇ ਕਿ ਜਿਹੜਾ ਟ੍ਰੈਂਡ ਨਵਾਂ ਲੇਟੈਸਟ ਆਇਆ ਸਾਨੂੰ ਉਹ ਟ੍ਰੈਂਡ ਮਿਲੇ। ਕੀ ਤੁਹਾਡੇ ਸ਼ੋਰੂਮ ਦੇ ਵਿੱਚ ਇਸ ਤਰ੍ਹਾਂ ਦਾ ਲੇਟੈਸਟ ਟ੍ਰੈਂਡ ਮਿਲੇਗਾ ਉਹਨਾਂ ਨੂੰ?
ਮੈਨੂੰ ਇੱਕ ਦੋ ਦਿਨ ਦੀ ਪਹਿਲਾਂ, ਚਲੋ ਓਪਨਿੰਗ ਅੱਜ ਹੋਈ ਆ, ਮੈਨੂੰ ਮੰਨ ਲਓ ਚਲੋ ਆਹ ਲਾ ਲਓ ਬਾਈ ਤੇ ਬਾਰਾਂ ਤੇਰਾਂ ਸਾਲ ਦੀ ਏਜ ਦੇ ਚੱਲ ਜਿੰਨੇ ਮੇਰੇ ਰਿਲੇਸ਼ਨ ਦੇ ਮੁੰਡੇ ਹੈਗੇ ਆ, ਉਹ ਮੈਨੂੰ ਕਾਲ ਕਰਦੇ ਆ, ਮੈਨੂੰ ਬਰਬਰੀ ਸ਼ਰਟ ਚਾਹੀਦੀ ਹੈ, ਮੈਨੂੰ ਪੋਪਕੋਰਨ ਚਾਹੀਦੀ ਹੈਗੀ ਹੈ।
ਜੀ ਜੀ ਜੀ
ਉਹ ਮੈਂ ਨਾ ਬਕਾਇਦਾ ਕੁਝ ਕੁਝ ਪੀਸ, ਦੇਖੋ ਵੈਰਾਈਟੀ ਪੂਰੀ ਕਰਨੀ ਬਹੁਤ ਔਖੀ ਹੁੰਦੀ ਹੈ।
ਜੀ
ਬਾਕੀ ਜਿੰਨੇ ਮੈਨੂੰ ਕਾਲ ਆਈ ਜਾਂਦੇ, ਮੈਂ ਪੁੱਛੀ ਜਾਂਦਾ ਮੁੰਡਿਆਂ ਨੂੰ, ਮੈਨੂੰ ਜੋ ਕੋਈ ਦੱਸੀ ਨਾ ਮੈਂ ਕਾਪੀ ਨੋਟ ਕਰ, ਮੈਂ ਸਾਰੀ ਵੈਰਾਈਟੀ ਤਕਰੀਬਨ ਪੂਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਹਰੇਕ।
ਜੀ ਜੀ। ਕੋਈ ਵੀ ਨਿਊ ਸ਼ੋਰੂਮ ਖੁੱਲਦਾ ਜਾਂ ਕੋਈ ਵੀ ਐਨੀ ਵਨ ਐਨੀਥਿੰਗ, ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਸਾਡੀ ਪਬਲਿਕ ਦਾ ਇੱਕ ਬੇਸ ਬਣ ਚੁੱਕਿਆ। ਸਾਡੀ ਪਬਲਿਕ ਜਿਹੜੀ ਆਫਰ ਜ਼ਰੂਰ, ਓਪਰਚੁਨਿਟੀ ਨੂੰ ਜ਼ਰੂਰ ਭਾਲਦੀ ਹੈ। ਕਿ ਤੁਸੀਂ ਜਿਹੜਾ ਇਹ ਸ਼ੋਰੂਮ ਦੇ ਵਿੱਚ ਆਫਰ ਵੀ ਲਾਈ ਹੋਈ ਆ?
ਮੈਡਮ, ਸਭ ਤੋਂ ਪਹਿਲਾਂ ਮੇਰੀ ਗੱਲ ਇਹ ਆ ਵੀ ਮੈਂ ਕੰਮ ਸ਼ੌਂਕ ਨੂੰ ਕੀਤਾ।
ਜੀ
ਸ਼ੌਂਕ ਨੂੰ ਮਤਲਬ ਇਹ ਆ ਵੀ ਮੈਨੂੰ ਇਹ ਨਹੀਂ ਹੈਗਾ ਮੈਂ ਸਿਰਫ ਹੀ ਪ੍ਰੋਫਿਟ ਵਾਸਤੇ ਕੰਮ ਕੀਤਾ ਹੈਗਾ।
ਜੀ
ਇੱਕ ਤਾਂ ਚਲੋ ਮੈਨੂੰ ਡੇਲੀ ਦਾ ਕੰਮ ਮਿਲ ਗਿਆ ਤੇ ਚਲੋ ਮੁੰਡੇ ਕੰਮ ਵਾਸਤੇ ਆਪਦੇ ਮੰਨ ਲਓ ਘਰ ਚ ਬਾਹਰ ਛੱਡ ਕੇ ਬਾਹਰ ਨੂੰ ਚੱਲੇ ਹੈਗੇ ਆ।
ਜੀ
ਤੇ ਚਲੋ ਮੈਂ ਮੰਨ ਲਓ ਕਈ ਸੁਣਦੇ ਆਪਾਂ ਚਾਲੀ ਚਾਲੀ ਲੱਖ ਲਾ ਕੇ ਕੈਨੇਡਾ ਅਮਰੀਕਾ ਜਾਂਦੇ ਆ, ਤੇ ਮੈਂ ਕਹਿੰਦਾ ਪੈਂਤੀ ਚਾਲੀ ਲੱਖ ਲਾ ਕੇ ਤੁਸੀਂ ਇੱਥੇ ਵਧੀਆ ਕਮਾਈ ਕਰ ਸਕਦੇ ਹੋ।
ਜੀ ਜੀ ਜੀ
ਪਰ ਇਹ ਇਹ ਜਿਹੜਾ ਸ਼ੋਰੂਮ ਖੁੱਲਿਆ ਨਾ, ਮੈਂ ਪੂਰੇ ਆਪਦੇ ਸ਼ੌਂਕ ਨਾਲ ਖੋਲ੍ਹਿਆ ਹੈਗਾ ਤੇ ਮੈਂ ਮੇਰਾ ਪ੍ਰਾਈਜ਼ ਸ਼ਹਿਰ ਨਾਲੋਂ, ਸ਼ਹਿਰ ਦੀ ਮੰਨ ਲਓ ਵੈਰਾਈਟੀ ਵੀ ਸ਼ਹਿਰ ਨਾਲੋਂ ਵਧੀਆ ਹੋਏਗੀ ਤੇ ਮੇਰਾ ਪ੍ਰਾਈਜ਼ ਮਾਰਜਨ ਜਿਹੜਾ ਪੈਂਟ ਸ਼ਰਟ ਮਗਰੋਂ ਦੋ ਸੌ ਰੁਪਇਆ ਘੱਟ ਇੱਥੇ ਮਿਲੇਗਾ।
ਜੀ ਬਿਲਕੁਲ ਜੀ।
ਹਾਂਜੀ
ਆ ਦੇਖੋ ਜੀ, ਬਾਈ ਜੀ ਨੇ ਇੱਕ ਗੱਲ ਬਹੁਤ ਸੋਹਣੀ ਕੀਤੀ ਹੈ ਕਿ ਅੱਜ ਪੈਂਤੀ ਤੋਂ ਚਾਲੀ ਲੱਖ ਲਾ ਕੇ ਸਾਡੇ ਨੌਜਵਾਨ, ਸਾਡਾ ਯੂਥ ਹੈ ਜਿਹੜਾ, ਉਹ ਫੋਰਨ ਵੱਲ ਨੂੰ ਜਾ ਰਿਹਾ। ਇੱਕ ਸਮਾਂ ਉਹ ਵੀ ਹੁੰਦਾ ਸੀ ਜਦੋਂ ਅਸੀਂ ਚਾਹੁੰਦੇ ਸੀ ਕਿ ਅੰਗਰੇਜ਼ ਸਾਡੀ ਕੰਟਰੀ ਚੋਂ ਜਾਣ, ਪਰ ਅੱਜ ਅਸੀਂ ਜਾ ਕੇ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਜਾ ਰਹੇ ਹਾਂ। ਵੀਰ ਜੀ ਨੇ ਬਹੁਤ ਸੋਹਣਾ ਸੁਝਾਅ ਵੀ ਦਿੱਤਾ ਇਸ ਵੀਡੀਓ ਦੇ ਵਿੱਚ। ਵੀਰ ਜੀ ਕਹਿੰਦੇ ਕਿ ਜੇ ਪੈਂਤੀ ਤੋਂ ਚਾਲੀ ਲੱਖ ਲਾ ਕੇ ਅਸੀਂ ਇੱਧਰ ਆਪਣਾ ਰੁਜ਼ਗਾਰ ਕਾਇਮ ਕਰ ਸਕੀਏ ਤੇ ਨਾਲ ਦੇਖੋ ਇੱਕ ਸ਼ੋਰੂਮ ਦੇ ਵਿੱਚ ਘੱਟ ਤੋਂ ਘੱਟ ਨਹੀਂ ਨਾ ਪੰਜ ਤੋਂ ਸੱਤ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਮਿਲੇਗਾ। ਇੱਕ ਬਹੁਤ ਵੱਡਾ, ਮੈਨੂੰ ਲੱਗਦਾ ਇਹ ਡਿਸਕਾਊਂਟ ਨਾਲੋਂ, ਆਫਰ ਦੇ ਨਾਲੋਂ ਕਿਤੇ ਵੱਡਾ ਕੰਮ ਹੋ ਜਾਏਗਾ ਕਿ ਇੱਕ ਸ਼ੋਰੂਮ ਤੋਂ ਕਈਆਂ ਘਰਾਂ ਦੇ ਜਿਹੜੇ ਚੁੱਲ੍ਹੇ ਵੀ ਬਲਣਗੇ। ਸੋ ਵੀਰ ਜੀ, ਇੱਕ ਸਾਨੂੰ ਇਹ ਵੀ ਗੱਲ ਜ਼ਰੂਰ ਦੱਸੋ ਤੁਸੀਂ ਕਿ ਮੰਨ ਲਓ ਕਿਸੇ ਨੇ ਤੁਹਾਡੀ ਲੋਕੇਸ਼ਨ ਤੇ ਆਉਣਾ,
ਹਾਂਜੀ
ਸ਼ਾਪ ਦਾ ਨਾਮ ਮੈਂਸ਼ਨ ਕਰ ਦਿੱਤਾ ਗਿਆ, ਪਰ ਇੱਕ ਹੁੰਦਾ ਨਾ ਜਦੋਂ ਆਪਾਂ ਕੋਈ ਵੀ ਕਾਰੋਬਾਰ, ਕੋਈ ਵੀ ਕਿੱਤਾ ਸ਼ੁਰੂ ਕਰਦੇ ਹਾਂ ਤੇ ਆਪਣਾ ਉਹਦਾ ਇੱਕ ਸਾਈਡ ਤੇ ਉਹਨੂੰ ਮਤਲਬ ਕਿ ਅਪ ਕਰਨ ਲਈ ਆਪਣੀ ਕੋਈ ਆਈਡੀ ਹੁੰਦੀ ਆ, ਕੋਈ ਆਪਣਾ ਚੈਨਲ ਹੁੰਦਾ।
ਠੀਕ ਹੈ ਜੀ। ਹਾਂਜੀ,
ਕੀ ਤੁਹਾਡੀ ਕੋਈ ਆਈਡੀ ਹੈ ਤਾਂ ਉਹਨੂੰ ਪਲੀਜ਼ ਮੈਂਸ਼ਨ ਜ਼ਰੂਰ ਕਰੋ।
ਮੇਰੇ ਆਈਡੀ ਇੰਸਟਾਗ੍ਰਾਮ ਤੇ ਪੀਬੀ ਬਾਈ ਫੈਸ਼ਨ ਵਿਲਾ ਤੇ WhatsApp group ਮੈਂ ਤਕਰੀਬਨ ਲਿੰਕ ਭੇਜਿਆ, ਚਲੋ ਜਿੱਥੇ ਨਹੀਂ ਪਹੁੰਚੋ ਜਲਦੀ ਜਲਦੀ ਪਹੁੰਚ ਜਾਣਗੇ।
ਜੀ ਹਾਂਜੀ
ਉਹ ਵੀ ਮੇਰਾ ਗਰੁੱਪ ਪੀਬੀ ਬਾਈ ਫੈਸ਼ਨ ਵਿਲਾ ਦੇ ਨਾਮ ਤੇ ਚੱਲਦਾ ਜੀ।
ਜੀ
ਤੇ ਵੱਧ ਤੋਂ ਵੱਧ ਆਈਡੀ ਨੂੰ ਫੋਲੋ ਕਰੋ। ਮੈਂ ਡੇਲੀ ਜੋ ਸ਼ਰਟ ਪੈਂਟ ਜੋ ਡਿਜ਼ਾਈਨ ਆਉਂਦਾ ਮੈਂ ਡੇਲੀ ਮੰਨ ਲਓ ਤੁਹਾਡੇ ਤੱਕ ਪਹੁੰਚਾ ਸਕਦਾ ਲੋਕਾਂ ਤੱਕ।
ਜੀ।
ਤੇ
ਅੱਛਾ, ਸਭ ਤੋਂ ਜ਼ਰੂਰੀ ਗੱਲ ਹੈ ਬਾਈ ਜੀ, ਜਿਹੜੇ ਤੁਹਾਡੇ ਨੇੜੇ ਤੇੜੇ ਦੇ ਏਰੀਏ ਦੇ ਨੌਜਵਾਨ ਆ, ਯੂਥ ਆ ਜਾਂ ਅਡਲਟ ਆ, ਜਿਹੜੇ ਸ਼ਹਿਰ ਤੱਕ ਨਹੀਂ ਜਾ ਸਕਦੇ, ਕਈਆਂ ਨੂੰ ਅੱਜ ਕੱਲ ਐ ਹੁੰਦਾ ਨਾ ਕਿ ਅਸੀਂ ਕਾਲ ਕਰਕੇ ਜਾਈਏ, ਸਾਨੂੰ ਵੈਰਾਈਟੀ ਦਾ ਪਤਾ ਲੱਗੇ, ਤੁਸੀਂ ਆਪਣਾ ਕੰਟੈਕਟ ਨੰਬਰ ਆ ਜਿਹੜਾ ਉਹ ਵੀ ਜ਼ਰੂਰ ਮੈਂਸ਼ਨ ਕਰੋ ਵਿੱਚ।
ਮੇਰਾ ਕੰਟੈਕਟ ਨੰਬਰ ਹੈ ਜੀ eight one four six eight seven two zero two nine.
ਜੀ ਠੀਕ ਹੈ।
ਦੁਬਾਰਾ ਰਿਪਲਾਈ ਕਰ ਰਿਹਾ, eight one four six eight seven two zero two nine.
ਅੱਛਾ, ਦੂਸਰੀ ਗੱਲ ਬਾਈ ਜੀ, ਜਿਹੜੇ ਮਤਲਬ ਕਿ ਪੰਜ ਹਜ਼ਾਰ ਤੋਂ ਸੱਤ ਹਜ਼ਾਰ, ਦਸ ਹਜ਼ਾਰ ਤੱਕ ਤੁਹਾਡੇ ਸ਼ੋਰੂਮ ਤੋਂ ਸ਼ਾਪਿੰਗ ਕਰਦੇ ਆ। ਵੈਸੇ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਸਾਰਿਆਂ ਨੂੰ ਦੱਸ ਦੇਵਾਂ ਕਿ ਜਿਹੜੇ ਇਹਨਾਂ ਦੇ ਕਲਰ ਕੰਬੀਨੇਸ਼ਨ ਨੇ ਉਹ ਬਹੁਤ ਵਧੀਆ ਨੇ, ਜਿਹੜੇ ਕਿ ਅੱਜ ਕੱਲ ਜਿਹੜੇ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ। ਤੁਸੀਂ ਆਪ ਖੁਦ ਦੇਖ ਸਕਦੇ ਹੋ, ਕਾਫੀ ਜਿਹੜੀਆਂ ਸ਼ਰਟਸ ਵੀਰਾਂ ਹੋਰਾਂ ਵੱਲੋਂ ਕੱਢੀਆਂ ਗਈਆਂ ਨੇ, ਕੈਪਰੀਆਂ ਕੱਢੀਆਂ ਗਈਆਂ ਨੇ। ਜੇ ਬੱਚਿਆਂ ਦੇ ਸੂਟਾਂ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਜਿਹੜੀ ਕਲਰ ਕੰਬੀਨੇਸ਼ਨ ਆ ਜਿਹੜਾ ਤੁਹਾਨੂੰ ਇੱਥੇ ਮਿਲੂਗਾ, ਵੈਰਾਈਟੀ ਬਹੁਤ ਵਧੀਆ ਤੁਹਾਨੂੰ ਇੱਥੇ ਮਿਲੇਗੀ। ਤੇ ਸੋ ਵੀਰ ਜੀ, ਉਹਦੇ ਤੇ ਤੁਸੀਂ ਕੀ ਡਿਸਕਾਊਂਟ ਦੇ ਰਹੇ ਹੋ ਜਾਂ ਕੋਈ ਆਫਰ ਦੇ ਰਹੇ ਹੋ?
ਮੈਮ, ਚਲੋ ਅੱਜ ਨਿਊ ਓਪਨਿੰਗ ਹੈ, ਅਸੀਂ ਮੰਥਲੀ ਡਿਸਕਾਊਂਟ ਬਦਲਾਵਾਂਗੇ।
ਹਾਂਜੀ। ਜੀ।
ਤੇ ਚਲੋ ਅੱਜ ਤੋਂ ਅਸੀਂ ਸ਼ੁਰੂਆਤ ਕਰ ਰਹੇ ਹਾਂ। ਪਹਿਲਾ ਡਿਸਕਾਊਂਟ, ਜੋ ਪੰਜ ਹਜ਼ਾਰ ਦੀ ਮੰਨ ਲਓ ਸਾਡੇ ਕੋਲ ਸ਼ਾਪਿੰਗ ਕਰੇਗਾ ਤੇ ਉਹਨੂੰ ਇੱਕ ਵਾਲਿਟ ਓਰੀਜਨਲ ਜਾਂ ਜੋਕੀ ਦਾ ਜਾਂ ਬੈਲ ਬੈਲ ਬੋਟਮ ਦਾ, ਕਿਸੇ ਤਰ੍ਹਾਂ ਦਾ ਵੀ ਓਰੀਜਨਲ ਪੀਸ ਮਿਲ ਜਾਏਗਾ।
ਜੀ ਮਤਲਬ ਹਾਂਜੀ, ਮਤਲਬ ਕਿ ਦੋਸਤੋ, ਤੁਹਾਡੀ ਸ਼ਾਪਿੰਗ ਦੇ ਅਕੋਰਡਿੰਗ ਤੁਹਾਡਾ ਇਸ ਦੁਕਾਨ ਸ਼ੋਰੂਮ ਦੇ ਉੱਤੇ ਪੂਰਾ ਜਿਹੜਾ ਮਾਨ ਤਾਨ ਕੀਤਾ ਜਾਊਗਾ। ਸੋ ਤੁਸੀਂ ਵਾਰ-ਵਾਰ ਪੀ ਬੀ ਬਾਈ ਫੈਸ਼ਨ ਵਿਲਾ ਤੇ ਆਉਣ ਲਈ ਆਪਣੇ ਆਪ ਪ੍ਰੇਰਿਤ ਹੋ ਜਾਓਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ ਜੀ ਸਾਰਿਆਂ ਦਾ।